ਸਿੱਖ ਅਖਾਉਣ ਨਾਲੋਂ ਵੱਡਾ ਰੁਤਬਾ ਇਸ ਗੁਰੂ ਦੇ ਸਿੱਖ ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਪੰਥ ਦੇ ਸਿੰਘ ਅਖਾਉਣ ਨਾਲੋਂ ਵੱਡਾ ਰੁਤਬਾ ਕੋਈ ਨਹੀਂ। ਜਦੋਂ ਜਦੋਂ ਤੁਸੀਂ ਇੱਕ ਇੱਕ ਕਰਕੇ ਦਸਤਾਰ ਦਾ ਲੜ ਲਾਉਂਦੇ ਹੋ, ਮੈਂ ਬੇਨਤੀ ਕਰਦਿਆਂ, ਕੇਵਲ ਕੱਪੜੇ ਦਾ ਟੁਕੜਾ ਨਹੀਂ ਹੋ ਨੌਜਵਾਨੋ, ਮੈਂ ਬੇਨਤੀ ਕਰਦਿਆਂ ਕਿ ਜੇ ਸਿੱਖਣਾ ਹੈ ਤੇ ਇਹਨਾਂ ਕੋਲੋਂ ਸਿੱਖੀਏ, ਕਲਾਕਾਰਾਂ, ਅਦਾਕਾਰਾਂ, ਨਾਚਾਂ ਕੋਲੋਂ ਸਿੱਖਣ ਦੀ ਕੋਈ ਲੋੜ ਨਹੀਂ। ਜਦੋਂ ਜਦੋਂ ਆਪਾਂ ਇੱਕ ਇੱਕ ਲੜ ਦਸਤਾਰ ਦਾ ਲਾਉਂਦੇ ਆਂ, ਯਾਦ ਰੱਖਿਓ, ਦਸਤਾਰ ਦੇ 1-1 ਲੜ ਦੇ ਵਿੱਚ ਲੱਖਾਂ ਲੱਖਾਂ ਸ਼ਹੀਦੀਆਂ ਲੁਕੀਆਂ ਹੋਈਆਂ ਨੇ। ਫਿਰ ਅੱਜ ਸਾਨੂੰ ਇਹ ਮਾਣ ਪ੍ਰਾਪਤ ਹੋਇਆ, ਲੱਖਾਂ ਲੱਖਾਂ ਸ਼ਹੀਦੀਆਂ।
ਬੋਲੇ ਸੋ ਨਿਹਾਲ।
ਸੋ ਆਪਦੇ ਆਦਰਸ਼, ਆਪਦੇ ਉਸਤਾਦ, ਆਪਦੇ ਰੋਲ ਮਾਡਲ ਆਪਾਂ ਉਹਨਾਂ ਨੂੰ ਬਣਾਈਏ। ਜਦੋਂ ਇੰਦਰਾ ਗਾਂਧੀ ਸੀ ਨਾ, ਇੱਕ ਨਾਅਰਾ ਬੁਲੰਦ ਹੋ ਗਿਆ, "India is Indira and Indira is India", ਕਿ ਇੰਦਰਾ ਹੀ ਇੰਡੀਆ ਹੈ, ਇਹ ਦੇਸ਼ ਹੀ ਇੰਦਰਾ ਹੈ ਤੇ ਇੰਦਰਾ ਹੀ ਦੇਸ਼ ਹੈ। ਤੇ ਉਹਨੂੰ 1984 ਦੇ ਹਮਲੇ ਤੋਂ ਬਾਅਦ ਕਹਿੰਦੇ ਆਇਰਨ ਲੇਡੀ ਆ ਜੀ, ਆਇਰਨ ਲੇਡੀ। ਉਹਨੂੰ ਫੌਲਾਦ ਦੀ ਬੀਬੀ ਕਹਿਣ ਲੱਗ ਪਏ। ਮੈਂ ਇੱਧਰੋਂ ਇੱਕ ਗੱਲ ਕਹਿ ਦੇਣਾ ਚਾਹੁੰਦਾ ਹਾਂ, ਜੇ ਫੌਲਾਦੀ ਮਨੁੱਖ ਮੰਨੇ ਜਾਣਗੇ ਤੇ ਉਹ ਮੰਨੇ ਜਾਣਗੇ ਜਿਨ੍ਹਾਂ ਨੇ ਟੈਂਕਾਂ ਤੋਪਾਂ ਦੇ, ਜਿਹੜੇ ਟੈਂਕ ਤੋਪ ਸਰਹੱਦਾਂ ਦੇ ਉੱਤੇ ਦੁਸ਼ਮਣ ਦੇ ਨਾਲ ਲੜਨ ਦੇ ਲਈ ਘੱਲੇ ਜਾਣੇ ਚਾਹੀਦੇ ਸੀ, ਜਦੋਂ ਉਹਨਾਂ ਦਾ ਮੁਖ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਸਤਿਗੁਰ ਸੱਚੇ ਪਾਤਸ਼ਾਹ ਦੇ ਪਾਵਨ ਪਵਿੱਤਰ ਅਸਥਾਨ ਵੱਲ ਕਰ ਦਿੱਤਾ ਗਿਆ, ਤੇ ਜਿਹੜੇ ਆਪਣਾ ਸੀਸ ਤਲੀ ਤੇ ਧਰ ਕੇ ਲੜੇ ਨੇ, ਸੂਰਾ ਸੋ ਪਹਿਚਾਨੀਐ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ, ਕਬਹੂੰ ਨਾ ਛਾਡੇ ਖੇਤ, ਜੋ ਤੋ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਜੇ ਫੌਲਾਦੀ ਇਨਸਾਨ ਮੰਨੇ ਜਾਣਗੇ, ਬੀਬੀ ਤੂੰ ਤਾਂ ਲਿਫਾਫਾ ਜਨਾਨੀ ਸੀ, ਆਇਰਨ ਲੇਡੀ ਨਹੀਂ ਸੀ। ਜੇ ਫੌਲਾਦੀ ਇਨਸਾਨ, ਫੌਲਾਦੀ ਮਰਦ, ਮਰਦੇ ਮੁਜਾਹਿਦ ਮੰਨੇ ਜਾਣਗੇ ਤੇ ਸੰਤ ਬਾਬਾ ਜਰਨੈਲ ਸਿੰਘ ਤੇ ਭਾਈ ਅਮਰੀਕ ਸਿੰਘ ਮੰਨੇ ਜਾਣਗੇ। ਸੋ ਕਿਉਂਕਿ ਸਮਾਂ ਬਹੁਤ ਉੱਚਾ ਹੁੰਦਾ ਜਾ ਰਿਹਾ ਹੈ, ਬਹੁਤ ਸ਼ਖਸੀਅਤਾਂ ਨੇ ਅਮਰ ਸ਼ਹੀਦ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ, ਤਿਨਾਂ ਦੀ ਜ਼ਿੰਦਗੀ ਨਾਲ ਜੁੜੇ ਕੋਈ ਨਾ ਕੋਈ ਆਪ ਜੀ ਨੂੰ ਬੋਲ ਸੁਣਾਉਣੇ ਨੇ, ਕੋਈ ਵਾਕ ਸੁਣਾਉਣੇ, ਕੋਈ ਸਾਖੀਆਂ ਸੁਣਾਉਣੀਆਂ। ਤੇ ਇਹੀ ਸਾਖੀਆਂ ਨੇ ਜਿਨ੍ਹਾਂ ਤੋਂ ਸੇਧ ਲੈਣੀ ਚਾਹੀਦੀ ਹੈ ਸਾਡੇ ਸੱਚੇ ਸੂਰਮੇ ਨੇ। ਸੋ ਮੈਂ ਆਈਆਂ ਸਾਰੀਆਂ ਸੰਗਤਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ। ਇੱਧਰ ਕਈ ਫਿਰਦੇ ਸੀ ਜਿਹੜੇ ਕਹਿੰਦੇ ਸੀਗੇ ਕਿ ਅਮਰ ਸ਼ਹੀਦ ਭਾਈ ਸਾਹਿਬ ਭਾਈ ਅਮਰੀਕ ਸਿੰਘ ਦੇ ਦਿਹਾੜੇ ਤੇ ਅਸੀਂ ਇਕੱਠ ਨਹੀਂ ਹੋਣ ਦੇਣਾ। ਅੱਡੀ ਚੋਟੀ ਦਾ ਜ਼ੋਰ ਉਹਨਾਂ ਨੇ ਲਾਇਆ ਤੇ ਸ਼ਹੀਦ ਉਦੋਂ ਤੱਕ ਅਮਰ ਰਹਿੰਦੇ ਨੇ ਜਦੋਂ ਤੱਕ ਉਹਨਾਂ ਦੇ ਜੋੜ ਮੇਲੇ ਮਨਾਏ ਜਾਂਦੇ ਨੇ। ਮੁਰਦਾ ਕਰਨਾ ਚਾਹੁੰਦੇ ਸੀ। ਮੈਂ ਕਹਿ ਦੇਵਾਂ ਕਿ हम शहीदों को कभी मुर्दा नहीं कहते अनीस, रिज़्क जन्नत में मिले, शान यहाँ पे बाकी। ਰਹਿੰਦੀ ਦੁਨੀਆ ਤੱਕ ਅਮਰ ਸ਼ਹੀਦ ਭਾਈ ਸਾਹਿਬ ਭਾਈ ਅਮਰੀਕ ਸਿੰਘ ਤੇ ਸਮੂਹ ਸਿੰਘਾਂ ਦੇ ਜੋੜ ਮੇਲੇ ਇਸੇ ਤਰੀਕੇ ਨਾਲ ਮਨਾਏ ਜਾਣਗੇ।
ਅੰਤ ਵਿੱਚ ਮੈਂ ਪਿੰਡ ਭੂਰੇ ਕੋਹਨੇ ਦੀ ਸਮੂਹ ਸੰਗਤ, ਜਿਨ੍ਹਾਂ ਨੇ ਦਿਨ ਰਾਤ ਇੱਕ ਕੀਤਾ, ਨੌਜਵਾਨੋ, ਇਹ ਸਿਹਰਾ ਸਾਰਾ ਤੁਹਾਡੇ ਸਿਰ ਜਾਂਦਾ ਜੇ। ਜਿਹੜੇ ਸੇਵਾਦਾਰ ਬਣ ਕੇ ਲੰਗਰ ਦੀ ਸੇਵਾ ਸਾਂਭ ਰਹੇ ਨੇ, ਕੋਈ ਜੋੜਿਆਂ ਦੀ ਸੇਵਾ ਸਾਂਭ ਰਿਹਾ, ਕੋਈ ਕੋਈ ਪ੍ਰਬੰਧ ਸਾਂਭ ਰਿਹਾ, ਕਿਸੇ ਨੇ ਸਟੇਜ ਦਾ ਪ੍ਰਬੰਧ ਸਾਂਭਿਆ ਸੀ, ਸਜਾਵਟ ਦਾ ਸਾਂਭਿਆ ਸੀ, ਇਹ ਸਾਰਾ ਸਿਹਰਾ ਨੌਜਵਾਨੋ ਤੁਹਾਡੇ ਸਿਰ ਜਾਂਦਾ ਏ। ਆਪ ਸਭ ਸੰਗਤਾਂ ਦਾ, ਦੂਰੋਂ ਦੁਰਾਡਿਓਂ ਆਪਾਂ ਆਪ ਸਭ ਜੀ ਆਏ ਹੋ, ਤੁਹਾਡਾ ਆਇਆਂ, ਤੁਹਾਡਾ ਇੱਕ ਇੱਕ ਚੱਲਿਆ ਕਦਮ ਸਾਡੇ ਸਿਰ ਮੱਥੇ ਹੈ। ਬਹੁਤ ਬਹੁਤ ਜੀ ਆਇਆਂ, ਬਹੁਤ ਬਹੁਤ ਧੰਨਵਾਦ। ਅਨੇਕ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ, ਆਪ ਸਭ ਜੀ ਦੇ ਚਰਨਾਂ ਦੇ ਵਿੱਚ ਬੇਨਤੀਆਂ ਕਰਦੇ ਨੂੰ। ਸੋ ਦਾਸ ਭੁੱਲਣਹਾਰ ਹੈ, ਗੁਰੂ ਤੇ ਗੁਰੂ ਕੀ ਪਿਆਰੀ ਸੰਗਤ ਉਹ ਬਖਸ਼ਣਹਾਰ ਹੈ। ਦਾਸ ਖਿਮਾ ਦਾ ਜਾਚਕ। ਉਸੇ ਤਰੀਕੇ ਦੇ ਨਾਲ ਬੁਲੰਦ ਆਵਾਜ਼ ਦੇ ਵਿੱਚ ਆਪਾਂ ਫਿਰ ਤੋਂ ਫਤਿਹ ਦੀ ਸਾਂਝ ਪਾਉਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਅਖਾਉਣ ਨਾਲੋਂ ਵੱਡਾ ਰੁਤਬਾ ਇਸ ਗੁਰੂ ਦੇ ਸਿੱਖ ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਪੰਥ ਦੇ ਸਿੰਘ ਅਖਾਉਣ ਨਾਲੋਂ ਵੱਡਾ ਰੁਤਬਾ ਕੋਈ ਨਹੀਂ। ਜਦੋਂ ਜਦੋਂ ਤੁਸੀਂ ਇੱਕ ਇੱਕ ਕਰਕੇ ਦਸਤਾਰ ਦਾ ਲੜ ਲਾਉਂਦੇ ਹੋ, ਮੈਂ ਬੇਨਤੀ ਕਰਦਿਆਂ, ਕੇਵਲ ਕੱਪੜੇ ਦਾ ਟੁਕੜਾ ਨਹੀਂ ਹੋ ਨੌਜਵਾਨੋ, ਮੈਂ ਬੇਨਤੀ ਕਰਦਿਆਂ ਕਿ ਜੇ ਸਿੱਖਣਾ ਹੈ ਤੇ ਇਹਨਾਂ ਕੋਲੋਂ ਸਿੱਖੀਏ, ਕਲਾਕਾਰਾਂ, ਅਦਾਕਾਰਾਂ, ਨਾਚਾਂ ਕੋਲੋਂ ਸਿੱਖਣ ਦੀ ਕੋਈ ਲੋੜ ਨਹੀਂ। ਜਦੋਂ ਜਿਉਂ ਆਪਾਂ ਇੱਕ ਇੱਕ ਲੜ ਦਸਤਾਰ ਦਾ ਲਾਉਂਦੇ ਆ, ਯਾਦ ਰੱਖਿਓ, ਦਸਤਾਰ ਦੇ ਇੱਕ ਇੱਕ ਲੜ ਦੇ ਵਿੱਚ ਲੱਖਾਂ ਲੱਖਾਂ ਸ਼ਹੀਦੀਆਂ ਲੁਕੀਆਂ ਹੋਈਆਂ ਨੇ। ਫਿਰ ਅੱਜ ਸਾਨੂੰ ਇਹ ਮਾਣ ਪ੍ਰਾਪਤ ਹੋਇਆ, ਲੱਖਾਂ ਲੱਖਾਂ ਸ਼ਹੀਦੀਆਂ।
ਬੋਲੇ ਸੋ ਨਿਹਾਲ।
ਸੋ ਆਪਦੇ ਆਦਰਸ਼, ਆਪਦੇ ਉਸਤਾਦ, ਆਪਦੇ ਰੋਲ ਮਾਡਲ ਆਪਾਂ ਉਹਨਾਂ ਨੂੰ ਬਣਾਈਏ। ਜਦੋਂ ਇੰਦਰਾ ਗਾਂਧੀ ਸੀ ਨਾ, ਇੱਕ ਨਾਅਰਾ ਬੁਲੰਦ ਹੋ ਗਿਆ, "India is Indira and Indira is India", ਕਿ ਇੰਦਰਾ ਹੀ ਇੰਡੀਆ ਹੈ, ਇਹ ਦੇਸ਼ ਹੀ ਇੰਦਰਾ ਹੈ ਤੇ ਇੰਦਰਾ ਹੀ ਦੇਸ਼ ਹੈ। ਤੇ ਉਹਨੂੰ 1984 ਦੇ ਹਮਲੇ ਤੋਂ ਬਾਅਦ ਕਹਿੰਦੇ ਆਇਰਨ ਲੇਡੀ ਆ ਜੀ, ਆਇਰਨ ਲੇਡੀ। ਉਹਨੂੰ ਫੌਲਾਦ ਦੀ ਬੀਬੀ ਕਹਿਣ ਲੱਗ ਪਏ। ਮੈਂ ਇੱਧਰੋਂ ਇੱਕ ਗੱਲ ਕਹਿ ਦੇਣਾ ਚਾਹੁੰਦਾ ਹਾਂ, ਜੇ ਫੌਲਾਦੀ ਮਨੁੱਖ ਮੰਨੇ ਜਾਣਗੇ ਤੇ ਉਹ ਮੰਨੇ ਜਾਣਗੇ ਜਿਨ੍ਹਾਂ ਨੇ ਟੈਂਕਾਂ ਤੋਪਾਂ ਦੇ, ਜਿਹੜੇ ਟੈਂਕ ਤੋਪ ਸਰਹੱਦਾਂ ਦੇ ਉੱਤੇ ਦੁਸ਼ਮਣ ਦੇ ਨਾਲ ਲੜਨ ਦੇ ਲਈ ਘੱਲੇ ਜਾਣੇ ਚਾਹੀਦੇ ਸੀ, ਜਦੋਂ ਉਹਨਾਂ ਦਾ ਮੁਖ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਸਤਿਗੁਰ ਸੱਚੇ ਪਾਤਸ਼ਾਹ ਦੇ ਪਾਵਨ ਪਵਿੱਤਰ ਅਸਥਾਨ ਵੱਲ ਕਰ ਦਿੱਤਾ ਗਿਆ, ਤੇ ਜਿਹੜੇ ਆਪਣਾ ਸੀਸ ਤਲੀ ਤੇ ਧਰ ਕੇ ਲੜੇ ਨੇ, ਸੂਰਾ ਸੋ ਪਹਿਚਾਨੀਐ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ, ਕਬਹੂੰ ਨਾ ਛਾਡੇ ਖੇਤ। ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਜੇ ਫੌਲਾਦੀ ਇਨਸਾਨ ਮੰਨੇ ਜਾਣਗੇ, ਬੀਬੀ ਤੂੰ ਤਾਂ ਲਫਾਫਾ ਜਨਾਨੀ ਸੀ, ਆਇਰਨ ਲੇਡੀ ਨਹੀਂ ਸੀ। ਜੇ ਫੌਲਾਦੀ ਇਨਸਾਨ, ਫੌਲਾਦੀ ਮਰਦ, ਮਰਦੇ ਮੁਜਾਹਿਦ ਮੰਨੇ ਜਾਣਗੇ ਤੇ ਸੰਤ ਬਾਬਾ ਜਰਨੈਲ ਸਿੰਘ ਤੇ ਭਾਈ ਅਮਰੀਕ ਸਿੰਘ ਮੰਨੇ ਜਾਣਗੇ।
ਸੋ ਕਿਉਂਕਿ ਸਮਾਂ ਬਹੁਤ ਉੱਚਾ ਹੁੰਦਾ ਜਾ ਰਿਹਾ ਹੈ, ਬਹੁਤ ਸ਼ਖਸੀਅਤਾਂ ਨੇ ਅਮਰ ਸ਼ਹੀਦ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ, ਤਿਨਾਂ ਦੀ ਜ਼ਿੰਦਗੀ ਨਾਲ ਜੁੜੇ ਕੋਈ ਨਾ ਕੋਈ ਆਪ ਜੀ ਨੂੰ ਬੋਲ ਸੁਣਾਉਣੇ ਨੇ, ਕੋਈ ਵਾਕ ਸੁਣਾਉਣੇ, ਕੋਈ ਸਾਖੀਆਂ ਸੁਣਾਉਣੀਆਂ। ਤੇ ਇਹੀ ਸਾਖੀਆਂ ਨੇ ਜਿਨ੍ਹਾਂ ਤੋਂ ਸੇਧ ਲੈਣੀ ਚਾਹੀਦੀ ਹੈ, ਸਾਡੇ ਸੱਚੇ ਸੂਰਮੇ ਨੇ। ਸੋ ਮੈਂ ਆਈਆਂ ਸਾਰੀਆਂ ਸੰਗਤਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ। ਇੱਧਰ ਕਈ ਫਿਰਦੇ ਸੀ ਜਿਹੜੇ ਕਹਿੰਦੇ ਸੀਗੇ ਕਿ ਅਮਰ ਸ਼ਹੀਦ ਭਾਈ ਸਾਹਿਬ ਭਾਈ ਅਮਰੀਕ ਸਿੰਘ ਦੇ ਦਿਹਾੜੇ ਤੇ ਅਸੀਂ ਇਕੱਠ ਨਹੀਂ ਹੋਣ ਦੇਣਾ। ਅੱਡੀ ਚੋਟੀ ਦਾ ਜ਼ੋਰ ਉਹਨਾਂ ਨੇ ਲਾਇਆ ਤੇ ਸ਼ਹੀਦ ਉਦੋਂ ਤੱਕ ਅਮਰ ਰਹਿੰਦੇ ਨੇ ਜਦੋਂ ਤੱਕ ਉਹਨਾਂ ਦੇ ਜੋੜ ਮੇਲੇ ਮਨਾਏ ਜਾਂਦੇ ਨੇ। ਮੁਰਦਾ ਕਰਨਾ ਚਾਹੁੰਦੇ ਸੀ। ਮੈਂ ਕਹਿ ਦੇਵਾਂ ਕਿ हम शहीदों को कभी मुर्दा नहीं कहते अनीस, रिज़्क जन्नत में मिले, शान यहाँ पे बाकी। ਰਹਿੰਦੀ ਦੁਨੀਆ ਤੱਕ ਅਮਰ ਸ਼ਹੀਦ ਭਾਈ ਸਾਹਿਬ ਭਾਈ ਅਮਰੀਕ ਸਿੰਘ ਤੇ ਸਮੂਹ ਸਿੰਘਾਂ ਦੇ ਜੋੜ ਮੇਲੇ ਇਸੇ ਤਰੀਕੇ ਨਾਲ ਮਨਾਏ ਜਾਣਗੇ। ਅੰਤ ਵਿੱਚ ਮੈਂ ਪਿੰਡ ਭੂਰੇ ਕੋਹਨੇ ਦੀ ਸਮੂਹ ਸੰਗਤ, ਜਿਨ੍ਹਾਂ ਨੇ ਦਿਨ ਰਾਤ ਇੱਕ ਕੀਤਾ, ਨੌਜਵਾਨੋ, ਇਹ ਸਿਹਰਾ ਸਾਰਾ ਤੁਹਾਡੇ ਸਿਰ ਜਾਂਦਾ ਜੇ। ਜਿਹੜੇ ਸੇਵਾਦਾਰ ਬਣ ਕੇ ਲੰਗਰ ਦੀ ਸੇਵਾ ਸਾਂਭ ਰਹੇ ਨੇ, ਕੋਈ ਜੋੜਿਆਂ ਦੀ ਸੇਵਾ ਸਾਂਭ ਰਿਹਾ, ਕੋਈ ਕੋਈ ਪ੍ਰਬੰਧ ਸਾਂਭ ਰਿਹਾ, ਕਿਸੇ ਨੇ ਸਟੇਜ ਦਾ ਪ੍ਰਬੰਧ ਸਾਂਭਿਆ ਸੀ, ਸਜਾਵਟ ਦਾ ਸਾਂਭਿਆ ਸੀ, ਇਹ ਸਾਰਾ ਸਿਹਰਾ ਨੌਜਵਾਨੋ ਤੁਹਾਡੇ ਸਿਰ ਜਾਂਦਾ ਏ। ਆਪ ਸਭ ਸੰਗਤਾਂ ਦਾ, ਦੂਰੋਂ ਦੁਰਾਡਿਓਂ ਆਪਾਂ ਆਪ ਸਭ ਜੀ ਆਏ ਹੋ, ਤੁਹਾਡਾ ਆਇਆਂ, ਤੁਹਾਡਾ ਇੱਕ ਇੱਕ ਚੱਲਿਆ ਕਦਮ ਸਾਡੇ ਸਿਰ ਮੱਥੇ ਹੈ। ਬਹੁਤ ਬਹੁਤ ਜੀ ਆਇਆਂ, ਬਹੁਤ ਬਹੁਤ ਧੰਨਵਾਦ। ਅਨੇਕ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ, ਆਪ ਸਭ ਜੀ ਦੇ ਚਰਨਾਂ ਦੇ ਵਿੱਚ ਬੇਨਤੀਆਂ ਕਰਦੇ ਨੂੰ। ਸੋ ਦਾਸ ਭੁੱਲਣਹਾਰ ਹੈ, ਗੁਰੂ ਤੇ ਗੁਰੂ ਕੀ ਪਿਆਰੀ ਸੰਗਤ ਉਹ ਬਖਸ਼ਣਹਾਰ ਹੈ। ਦਾਸ ਖਿਮਾ ਦਾ ਜਾਚਕ। ਉਸੇ ਤਰੀਕੇ ਦੇ ਨਾਲ ਬੁਲੰਦ ਆਵਾਜ਼ ਦੇ ਵਿੱਚ ਆਪਾਂ ਫਿਰ ਤੋਂ ਫਤਿਹ ਦੀ ਸਾਂਝ ਪਾਉਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਅਖਾਉਣ ਨਾਲੋਂ ਵੱਡਾ ਰੁਤਬਾ ਇਸ ਗੁਰੂ ਦੇ ਸਿੱਖ ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਪੰਥ ਦੇ ਸਿੰਘ ਅਖਾਉਣ ਨਾਲੋਂ ਵੱਡਾ ਰੁਤਬਾ ਕੋਈ ਨਹੀਂ। ਜਦੋਂ ਜਦੋਂ ਤੁਸੀਂ ਇੱਕ ਇੱਕ ਕਰਕੇ ਦਸਤਾਰ ਦਾ ਲੜ ਲਾਉਂਦੇ ਹੋ, ਮੈਂ ਬੇਨਤੀ ਕਰਦਿਆਂ, ਕੇਵਲ ਕੱਪੜੇ ਦਾ ਟੁਕੜਾ ਨਹੀਂ ਹੋ ਨੌਜਵਾਨੋ, ਮੈਂ ਬੇਨਤੀ ਕਰਦਿਆਂ ਕਿ ਜੇ ਸਿੱਖਣਾ ਹੈ ਤੇ ਇਹਨਾਂ ਕੋਲੋਂ ਸਿੱਖੀਏ, ਕਲਾਕਾਰਾਂ, ਅਦਾਕਾਰਾਂ, ਨਾਚਾਂ ਕੋਲੋਂ ਸਿੱਖਣ ਦੀ ਕੋਈ ਲੋੜ ਨਹੀਂ। ਜਦੋਂ ਜਿਉਂ ਆਪਾਂ ਇੱਕ ਇੱਕ ਲੜ ਦਸਤਾਰ ਦਾ ਲਾਉਂਦੇ ਆਂ, ਯਾਦ ਰੱਖਿਓ, ਦਸਤਾਰ ਦੇ ਇੱਕ ਇੱਕ ਲੜ ਦੇ ਵਿੱਚ ਲੱਖਾਂ ਲੱਖਾਂ ਸ਼ਹੀਦੀਆਂ ਲੁਕੀਆਂ ਹੋਈਆਂ ਨੇ। ਫਿਰ ਅੱਜ ਸਾਨੂੰ ਇਹ ਮਾਣ ਪ੍ਰਾਪਤ ਹੋਇਆ, ਲੱਖਾਂ ਲੱਖਾਂ ਸ਼ਹੀਦੀਆਂ।
ਬੋਲੇ ਸੋ ਨਿਹਾਲ।
ਸੋ ਆਪਦੇ ਆਦਰਸ਼, ਆਪਦੇ ਉਸਤਾਦ, ਆਪਦੇ ਰੋਲ ਮਾਡਲ ਆਪਾਂ ਉਹਨਾਂ ਨੂੰ ਬਣਾਈਏ ਜਦੋਂ ਇੰਦਰਾ ਕਹਿੰਦੀ ਸੀ ਨਾ, ਇੱਕ ਨਾਅਰਾ ਬੁਲੰਦ ਹੋ ਗਿਆ, "India is Indira and Indira is India", ਕਿ ਇੰਦਰਾ ਹੀ ਇੰਡੀਆ ਹੈ, ਇਹ ਦੇਸ਼ ਇੰਦਰਾ ਹੈ ਤੇ ਇੰਦਰਾ ਹੀ ਦੇਸ਼ ਹੈ। ਤੇ ਉਹਨੂੰ 1984 ਦੇ ਹਮਲੇ ਤੋਂ ਬਾਅਦ ਕਹਿੰਦੇ ਆਇਰਨ ਲੇਡੀ ਆ ਜੀ, ਆਇਰਨ ਲੇਡੀ। ਉਹਨੂੰ ਫੌਲਾਦ ਦੀ ਬੀਬੀ ਕਹਿਣ ਲੱਗ ਪਏ। ਮੈਂ ਇੱਧਰੋਂ ਇੱਕ ਗੱਲ ਕਹਿ ਦੇਣਾ ਚਾਹੁੰਦਾ ਹਾਂ, ਜੇ ਫੌਲਾਦੀ ਮਨੁੱਖ ਮੰਨੇ ਜਾਣਗੇ ਤੇ ਉਹ ਮੰਨੇ ਜਾਣਗੇ ਜਿਨ੍ਹਾਂ ਨੇ ਟੈਂਕਾਂ ਤੋਪਾਂ ਦੇ, ਜਿਹੜੇ ਟੈਂਕ ਤੋਪ ਸਰਹੱਦਾਂ ਦੇ ਉੱਤੇ ਦੁਸ਼ਮਣ ਦੇ ਨਾਲ ਲੜਨ ਦੇ ਲਈ ਘੱਲੇ ਜਾਣੇ ਚਾਹੀਦੇ ਸੀ, ਜਦੋਂ ਉਹਨਾਂ ਦਾ ਮੁਖ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਸਤਿਗੁਰ ਸੱਚੇ ਪਾਤਸ਼ਾਹ ਦੇ ਪਾਵਨ ਪਵਿੱਤਰ ਅਸਥਾਨ ਵੱਲ ਕਰ ਦਿੱਤਾ ਗਿਆ, ਤੇ ਜਿਹੜੇ ਆਪਣਾ ਸੀਸ ਤਲੀ ਤੇ ਧਰ ਕੇ ਲੜੇ ਨੇ, ਸੂਰਾ ਸੋ ਪਹਿਚਾਨੀਐ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ, ਕਬਹੂੰ ਨਾ ਛਾਡੇ ਖੇਤ। ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ, ਕਾਣ ਨਾ ਕੀਜੈ। ਜੇ ਫੌਲਾਦੀ ਇਨਸਾਨ ਮੰਨੇ ਜਾਣਗੇ, ਬੀਬੀ ਤੂੰ ਤਾਂ ਲਿਫਾਫਾ ਜਨਾਨੀ ਸੀ, ਆਇਰਨ ਲੇਡੀ ਨਹੀਂ ਸੀ। ਜੇ ਫੌਲਾਦੀ ਇਨਸਾਨ, ਫੌਲਾਦੀ ਮਰਦ, ਮਰਦੇ ਮੁਜਾਹਿਦ ਮੰਨੇ ਜਾਣਗੇ ਤੇ ਸੰਤ ਬਾਬਾ ਜਰਨੈਲ ਸਿੰਘ ਤੇ ਭਾਈ ਅਮਰੀਕ ਸਿੰਘ ਮੰਨੇ ਜਾਣਗੇ। ਸੋ ਕਿਉਂਕਿ ਸਮਾਂ ਬਹੁਤ ਉੱਚਾ ਹੁੰਦਾ ਜਾ ਰਿਹਾ ਹੈ, ਬਹੁਤ ਸ਼ਖਸੀਅਤਾਂ ਨੇ ਅਮਰ ਸ਼ਹੀਦ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ, ਤਿਨਾਂ ਦੀ ਜ਼ਿੰਦਗੀ ਨਾਲ ਜੁੜੇ ਕੋਈ ਨਾ ਕੋਈ ਆਪ ਜੀ ਨੂੰ ਬੋਲ ਸੁਣਾਉਣੇ ਨੇ, ਕੋਈ ਵਾਕ ਸੁਣਾਉਣੇ, ਕੋਈ ਸਾਖੀਆਂ ਸੁਣਾਉਣੀਆਂ। ਤੇ ਇਹੀ ਸਾਖੀਆਂ ਨੇ ਜਿਨ੍ਹਾਂ ਤੋਂ ਸੇਧ ਲੈਣੀ ਚਾਹੀਦੀ ਹੈ, ਸਾਡੇ ਸੱਚੇ ਸੂਰਮੇ ਨੇ। ਸੋ ਮੈਂ ਆਈਆਂ ਸਾਰੀਆਂ ਸੰਗਤਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ। ਇੱਧਰ ਕਈ ਫਿਰਦੇ ਸੀ ਜਿਹੜੇ ਕਹਿੰਦੇ ਸੀਗੇ ਕਿ ਅਮਰ ਸ਼ਹੀਦ ਭਾਈ ਸਾਹਿਬ ਭਾਈ ਅਮਰੀਕ ਸਿੰਘ ਦੇ ਦਿਹਾੜੇ ਤੇ ਅਸੀਂ ਇਕੱਠ ਨਹੀਂ ਹੋਣ ਦੇਣਾ। ਅੱਡੀ ਚੋਟੀ ਦਾ ਜ਼ੋਰ ਉਹਨਾਂ ਨੇ ਲਾਇਆ ਤੇ ਸ਼ਹੀਦ ਉਦੋਂ ਤੱਕ ਅਮਰ ਰਹਿੰਦੇ ਨੇ ਜਦੋਂ ਤੱਕ ਉਹਨਾਂ ਦੇ ਜੋੜ ਮੇਲੇ ਮਨਾਏ ਜਾਂਦੇ ਨੇ। ਮੁਰਦਾ ਕਰਨਾ ਚਾਹੁੰਦੇ ਸੀ। ਮੈਂ ਕਹਿ ਦੇਵਾਂ ਕਿ हम शहीदों को कभी मुर्दा नहीं कहते अनीस, रिज़्क जन्नत में मिले, शान यहाँ पे बाकी। ਰਹਿੰਦੀ ਦੁਨੀਆ ਤੱਕ ਅਮਰ ਸ਼ਹੀਦ ਭਾਈ ਸਾਹਿਬ ਭਾਈ ਅਮਰੀਕ ਸਿੰਘ ਤੇ ਸਮੂਹ ਸਿੰਘਾਂ ਦੇ ਜੋੜ ਮੇਲੇ ਇਸੇ ਤਰੀਕੇ ਨਾਲ ਮਨਾਏ ਜਾਣਗੇ। ਅੰਤ ਵਿੱਚ ਮੈਂ ਪਿੰਡ ਭੂਰੇ ਕੋਹਨੇ ਦੀ ਸਮੂਹ ਸੰਗਤ, ਜਿਨ੍ਹਾਂ ਨੇ ਦਿਨ ਰਾਤ ਇੱਕ ਕੀਤਾ, ਨੌਜਵਾਨੋ, ਇਹ ਸਿਹਰਾ ਸਾਰਾ ਤੁਹਾਡੇ ਸਿਰ ਜਾਂਦਾ ਜੇ। ਜਿਹੜੇ ਸੇਵਾਦਾਰ ਬਣ ਕੇ ਲੰਗਰ ਦੀ ਸੇਵਾ ਸਾਂਭ ਰਹੇ ਨੇ, ਕੋਈ ਜੋੜਿਆਂ ਦੀ ਸੇਵਾ ਸਾਂਭ ਰਿਹਾ, ਕੋਈ ਪ੍ਰਬੰਧ ਸਾਂਭ ਰਿਹਾ, ਕਿਸੇ ਨੇ ਸਟੇਜ ਦਾ ਪ੍ਰਬੰਧ ਸਾਂਭਿਆ ਸੀ, ਸਜਾਵਟ ਦਾ ਸਾਂਭਿਆ ਸੀ, ਇਹ ਸਾਰਾ ਸਿਹਰਾ ਨੌਜਵਾਨੋ ਤੁਹਾਡੇ ਸਿਰ ਜਾਂਦਾ ਏ। ਆਪ ਸਭ ਸੰਗਤਾਂ ਦਾ, ਦੂਰੋਂ ਦੁਰਾਡਿਓਂ ਆਪਾਂ ਆਪ ਸਭ ਜੀ ਆਏ ਹੋ, ਤੁਹਾਡਾ ਆਇਆਂ, ਤੁਹਾਡਾ ਇੱਕ ਇੱਕ ਚੱਲਿਆ ਕਦਮ ਸਾਡੇ ਸਿਰ ਮੱਥੇ ਹੈ। ਬਹੁਤ ਬਹੁਤ ਜੀ ਆਇਆਂ, ਬਹੁਤ ਬਹੁਤ ਧੰਨਵਾਦ। ਅਨੇਕ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ, ਆਪ ਸਭ ਜੀ ਦੇ ਚਰਨਾਂ ਦੇ ਵਿੱਚ ਬੇਨਤੀਆਂ ਕਰਦੇ ਨੂੰ। ਸੋ ਦਾਸ ਭੁੱਲਣਹਾਰ ਹੈ, ਗੁਰੂ ਤੇ ਗੁਰੂ ਕੀ ਪਿਆਰੀ ਸੰਗਤ ਉਹ ਬਖਸ਼ਣਹਾਰ ਹੈ। ਦਾਸ ਖਿਮਾ ਦਾ ਜਾਚਕ। ਉਸੇ ਤਰੀਕੇ ਦੇ ਨਾਲ ਬੁਲੰਦ ਆਵਾਜ਼ ਦੇ ਵਿੱਚ ਆਪਾਂ ਫਿਰ ਤੋਂ ਫਤਿਹ ਦੀ ਸਾਂਝ ਪਾਉਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।